ਜਾਂ ਤਾਂ ਤਾਂ ਮੰਨਦੇ ਵੀ ਪਤਾ ਹੋਵੇ ਬਿੱਲ ਵੀ ਬਿੱਲਾ ਵੀ ਉੱਥੇ ਮੁੰਡੇ ਦੇ ਗੇਟਾਂ 'ਤੇ ਖੜਾ ਡਾਂਗ ਲਈ ਵੱਢਣ ਵਗ ਗਿਆ ਦੀ ਬਿੱਲਾ, ਤੇਰਾ ਤਾਂ ਵੈਰ ਪੈ ਗਿਆ ਹੋਵੇ। ਹਾਂਜੀ, ਆ ਬਿੱਲਾ ਸਿੱਧੂ ਘੁੰਮਣ ਬਾਹਲਾ ਦੁਖੀ ਆ, ਦਿਲ ਦੇ ਡੂੰਘਾਈਆਂ ਦੁਖੀ ਆ। ਆ ਸੁਣੋ ਵੀਡੀਓ।
ਬੜੇ ਦਿਲ ਦੇ ਦੁਖੀ, ਦਿਲ ਦੇ ਵਿੱਚੋਂ ਕਹਿਣਾ ਪੈ ਰਿਹਾ ਹੈਗਾ। ਅਸੀਂ ਕੀ ਮਾੜਾ ਕਰਤਾ? ਜੇ ਤਾਂ ਸਾਡੇ ਵਰਗੇ ਕੋਈ ਭਰਾ ਬੋਲਦੇ ਨਹੀਂ ਕਿਸੇ ਮੁੱਦਿਆਂ ਤੇ, ਲੋਕ ਕਹਿੰਦੇ ਆ, ਤੁਸੀਂ ਬੋਲਦੇ ਕਿਉਂ ਨਹੀਂ? ਜਦ ਬੋਲਦੇ ਆ, ਕਿਸੇ ਦਾ ਮੁੱਦਾ ਚੱਕਦੇ ਆ, ਤਾਂ ਉਹ ਮਿੰਟ 'ਚ ਰਾਜੀ ਬੰਦਾ ਕਰ ਜਾਂਦਾ। ਇਹ ਸੋਚਣ ਵਾਲੀ, ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਯਾਰ, ਆਉਣ ਵਾਲੇ ਦਿਨਾਂ 'ਚ ਕੋਈ ਯਕੀਨ ਕਿਸੇ ਤੇ ਕਰ ਲੂਗਾ? ਅਸੀਂ ਇਹ ਨਹੀਂ ਕਹਿੰਦੇ ਵੀ ਸਮਝੌਤਾ ਕਿਉਂ ਹੋ ਗਿਆ, ਬਹੁਤ ਵਧੀਆ ਗੱਲ ਹੋ ਗਈ, ਸਮਝੌਤਾ ਹੋ ਗਿਆ, ਪਰ ਅਸੀਂ ਤਾਂ ਯਾਰ ਬੈਰ ਬੰਨ੍ਹ ਲਿਆ ਨਾ ਕਿਸੇ ਨਾ ਕਿਸੇ ਨਾਲ। ਅਸੀਂ ਤਾਂ ਕਿਸੇ ਨੂੰ ਖੁੱਲ੍ਹ ਕੇ ਬੋਲਿਆ ਨਾ, ਅਸੀਂ ਤਾਂ ਕਿਸੇ ਨੂੰ ਗਲਤ ਬੋਲਿਆ ਨਾ। ਸਾਡੇ ਕੰਨੀ ਤਾਂ ਸਾਰੀ ਉਮਰ ਬੰਦਾ ਟੇਢੀ ਅੱਖ ਨਾਲ ਝਾਕੂ ਨਾ ਏ ਵੀ ਯਾਰ ਸਾਲਾ ਇਹੀ ਸੀ ਜਿਹਨੇ ਸਭ ਤੋਂ ਵੱਧ ਰੌਲਾ ਪਾਇਆ ਗਾ।
ਇੱਕ ਪਾਸੇ ਤਾਂ ਕਹਿੰਦਾ ਚਲ ਵਧੀਆ ਵੀ ਸਮਝੌਤਾ ਕਰ ਲਿਆ, ਇੱਕ ਪਾਸੇ ਕਹਿੰਦਾ ਦਿਲ ਦੁਖੀ ਹੈ ਵੀ ਸਮਝੌਤਾ ਕਰ ਲਿਆ, ਅਸੀਂ ਸਟੈਂਡ ਲਿਆ ਉਹਨਾਂ ਵਾਸਤੇ। ਚੱਲ ਆ ਬਿੱਲੇ ਬਾਈ ਨੂੰ ਪੁੱਛਦੇ ਆ ਵੀ ਤੂੰ ਹੀ ਦੱਸ ਦੇ ਹੋਰ ਕੀ ਕਰਨਾ ਚਾਹੀਦਾ ਸੀ ਉਹਨਾਂ ਨੂੰ, ਹੋਰ ਕੀ ਕਰਨਾ ਚਾਹੀਦਾ ਸੀ? ਕੀ ਪਤਾ ਕੁੜੀ ਦੇ ਬਾਪ ਨੂੰ ਲੱਗਿਆ ਹੋਵੇ ਮੇਰੀ ਕੁੜੀ ਦੀ ਜ਼ਿਆਦਾ ਗਲਤੀ ਆ, ਮੈਨੂੰ ਸਮਝੌਤਾ ਕਰਨ 'ਚ ਫਾਇਦਾ ਹੈ। ਵੀ ਮੈਂ ਉਹਦੀ ਇੱਜ਼ਤ ਦੇ ਖਿਲਾਰੇ ਵਹਿਰੇ ਤੇ ਉਹਨੇ ਤਾਂ ਸਮਝੌਤਾ ਕਰਿਆ ਹੋਊ, ਉਹਨੂੰ ਆਪਦੀ ਕੁੜੀ ਦੀ ਗਲਤੀ ਲੱਗੀ ਹੋਊ ਵੀ ਗੱਲ ਵਧਾਊਂਗਾ ਗਲਤੀ ਸਾਡੇ 'ਚ ਨਿਕਲੂਗੀ, ਇਹਦਾ ਤਾਂ ਸਮਝੌਤਾ ਕਰਿਆ ਹੋਵੇ। ਨਾਲੇ ਸੋਡਾ ਯਾਰ ਕਿਹੜਾ ਬੈਰ ਬੰਨਿਆ ਗਿਆ? ਇਹਦਾ ਜਿਹਦੇ ਨਾਲ ਬਣੀ ਆ ਉਸ ਨੂੰ ਪਤਾ ਸੋਡਾ ਕੀ ਬੈਰ ਬੰਨਿਆ ਗਿਆ। ਇੱਕ ਤੇਰੀ ਵੀਡੀਓ ਨਾਲ ਤੇਰਾ ਬੈਰ ਬੰਨਿਆ ਗਿਆ। ਹਾਂ, ਜਾਂ ਤਾਂ ਤਾਂ ਮੰਨਦੇ ਵੀ ਪਤਾ ਹੋਵੇ ਬਿੱਲ ਵੀ ਬਿੱਲਾ ਵੀ ਉੱਥੇ ਮੁੰਡੇ ਦੇ ਗੇਟਾਂ 'ਤੇ ਖੜਾ ਡਾਂਗ ਲਈ ਵੱਢਣ ਵਗ ਗਿਆ ਦੀ ਬਿੱਲਾ, ਤੇਰਾ ਤਾਂ ਵੈਰ ਪੈ ਗਿਆ ਹੋਵੇ। ਜਿਨ੍ਹਾਂ ਨੇ ਵੀਡੀਓ ਪਾਈ ਆ ਤੂੰ ਉਹਨਾਂ ਨੂੰ ਬਾਗ ਪੈ ਗਿਆ ਹੋਵੇ ਕੁੱਟਣਾ, ਤੇਰਾ ਤਾਂ ਵੈਰ ਪੈ ਗਿਆ ਹੋਵੇ। ਇੱਕ ਵੀਡੀਓ ਪਾਈਆਂ ਨੇ ਦੋ ਜੀ, ਤੇਰਾ ਕੀ ਵੈਰ ਬੰਨਿਆ ਗਿਆ? ਕੀ ਵਾਲਾ ਤੇਰੇ ਕਹਿੰਦੇ ਟੇਢੇ ਨਾਲ ਦੇਖੂ ਵੀ ਇਹ ਗੱਲਾਂ ਤੇ ਵੀ ਤੁਹਾਨੂੰ ਦੁੱਖ। ਅਗਲੇ ਨੂੰ ਜਿਵੇਂ ਸੈਟਿੰਗ ਲੱਗੀ, ਹੋਰ ਕੱਲੀ ਕੱਲੀ ਰਿਪੋਰਟ ਦਿੰਦੇ, ਹੋਰ ਚੱਲਦੀ ਪੰਜ ਸੱਤ ਦਿਨ ਵੀਡੀਓ ਇਹ, ਹੋਰ ਵੀ ਐਨ ਕੱਲੀ ਕੱਲੀ ਡਿਟੇਲ ਦਿੰਦੀ ਵੀ ਆਹ ਗਲਤੀ ਉਹਦੀ ਹੈ। ਜੇ ਅਗਲੇ ਨੂੰ ਅੱਗੇ ਜਵਾਕਾਂ ਦੀ ਗਲਤੀ ਨਿਕਲੀ, ਉਹਨਾਂ ਨੇ ਪੈਰ ਪਿੱਛੇ ਕਰਨਾ ਵਧੀਆ ਸਮਝਿਆ ਵੀ ਨਹੀਂ ਆਪਣੀ ਕੁੜੀ 'ਚ ਗਲਤੀ ਹੈ ਜਾਂ ਮੁੰਡੇ 'ਚ, ਆਪਾਂ ਸਮਝੌਤਾ ਕਰ ਲਈਏ। ਹੋਰ ਉਹ ਕੀ ਕਰਦੇ? ਤੁਸੀਂ ਉਹ ਦੱਸ ਦਿਓ ਵੀ ਇਹ ਨਹੀਂ ਕਰਨਾ ਸੀ ਉਹਨਾਂ ਨੇ, ਐਵੇਂ ਕਰਨਾ ਸੀ। ਕੀ ਇਹ ਤੋਂ ਵਧੀਆ ਆਪਸ਼ਨ ਕੀ ਤੇ ਉਹਨਾਂ ਲਈ? ਓਏ ਯਾਰ, ਜੇ ਤੇਰੇ ਵਰਗਾ ਸਿਆਣਾ ਬੈਣਾ ਬੰਦਾ ਇਹ ਗੱਲ ਕਰੇ ਵਧੀਆ ਨਹੀਂ ਲੱਗਦੀ। ਹੋਰ ਕੀ ਤੇਰਾ ਕਾਹਦਾ ਵੈਰ ਬੰਨਿਆ ਗਿਆ? ਇੱਕ ਦੋ ਵੀਡੀਓ ਪਾਈਆਂ ਨੇ ਪੇਜ ਵਾਲਿਆਂ ਨੂੰ, ਕੌਣ ਹੈ, ਕੌਣ ਸੀਰੀਅਸ ਲੈਂਦਾ ਹੁੰਦਾ? ਵੈਰ ਬੰਨਿਆ ਗਿਆ ਤੁਹਾਡਾ ਤਾਂ ਤਾਂ ਮੰਨਦੇ ਵੀ ਜੇ ਤੂੰ ਭਾਵੇਂ ਡਾਂਗਾ ਲੈ ਕੇ ਉਹਨਾਂ ਦੇ ਮਗਰ ਪੈ ਗਿਆ ਵੀ ਭੈਣ ਦਾ ਬਿੱਲੇ ਨੇ ਸਟੈਂਡ ਲੈ ਲਿਆ ਬਈ, ਆਹ ਹੁੰਦਾ। ਹੁਣ ਅਗਲੇ ਨੂੰ ਜਿਵੇਂ ਸੈੱਟ ਲੱਗਿਆ ਅਗਲੇ ਨੇ ਕਰ ਲਿਆ, ਸੋਡਾ ਕਦੋਂ ਮਨ ਦੁਖੀ ਹੋ ਰਿਹਾ? ਮੈਨੂੰ ਇਹ ਨੀ ਹਿਸਾਬ ਆ ਰਿਹਾ ਕੀ ਇਹ ਤੱਕੜ ਵੀ ਮਨ ਦੁਖੀ ਹੋ ਰਿਹਾ। ਉਹ ਵੀ ਇੰਨਾ ਨਾ ਹੋ ਅਗਲੇ ਦੀ, ਇਹ ਤਾਂ ਉਹਨਾਂ ਨੂੰ ਹੀ ਪਤਾ ਸੀ ਕਿਵੇਂ ਉਹਨਾਂ ਦੇ ਚੱਲ ਰਹੀ ਸੀ, ਕਿਸੇ ਮੁੰਡੇ ਵਾਲੇ ਦੇ ਜਾਂ ਕੁੜੀ ਵਾਲੇ ਤੇ, ਉਹਨਾਂ ਨੂੰ ਹੀ ਪਤਾ ਹੈ। ਇਹ ਤਾਂ ਗੱਲਾਂ ਨੇ ਬਾਕੀ ਆਪਣੇ ਵਰਗਿਆਂ ਦਾ। ਸੋ ਇੰਨਾ ਨਾ ਵੀ ਆਏ ਸ਼ਾਹ ਬਣ ਜਾਇਆ ਕਰੋ ਵੀ ਮੇਰੇ ਨਾਲ ਹੀ ਹੋ ਰਿਹਾ ਸਾਰਾ ਕੁਛ। ਜਿਵੇਂ ਅਗਲੇ ਨੂੰ ਸੈੱਟ ਲੱਗਿਆ ਕਰ ਲਿਆ।